ਲੁਧਿਆਣਾ ਦੇ ਮਾਡਲ ਟਾਊਨ ਵਿਖੇ ਹਲਦੀਰਾਮ ਸਟੋਰ ਦੀ ਗ੍ਰੈਂਡ ਓਪਨਿੰਗ ਹੋਈ। ਵਿਧਾਇਕ ਕੁਲਵੰਤ ਸਿੰਘ ਸਿੱਧੂ ਅਤੇ ਮਾਤਾ ਵਿਪਨਪ੍ਰੀਤ ਕੌਰ ਜੀ ਵੱਲੋਂ ਰੀਬਨ ਕੱਟ ਕੇ ਇਸ ਸ਼ੋਰੂਮ ਦਾ ਉਦਘਾਟਨ ਕੀਤਾ ਗਿਆ। ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਸ਼ੋਰੂਮ ਦੇ ਓਨਰ ਪ੍ਰੇਮ ਸਿੰਘ ਸੋਖੀ ਨੂੰ ਇਸ ਨਵੇਂ ਕਾਰੋਬਾਰ ਨੂੰ ਸ਼ੁਰੂ ਕਰਨ ਤੇ ਵਧਾਈ ਦਿੱਤੀ ਅਤੇ ਆਪਣੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਪ੍ਰੇਮ ਸਿੰਘ ਸੋਖੀ ਨੇ ਕਿਹਾ ਕਿ ਹਲਦੀਰਾਮ ਦੁਨੀਆ ਦੀ ਮਸ਼ਹੂਰ ਕੰਪਨੀ ਹੈ। ਅਸੀਂ ਲੁਧਿਆਣਾ ਦੇ ਵਿੱਚ ਪਹਿਲਾ ਹਲਦੀਰਾਮ ਸਟੋਰ ਖੋਲ੍ਹਿਆ ਹੈ, ਜਿੱਥੋਂ ਕਿ ਹਰ ਤਰ੍ਹਾਂ ਦੀਆਂ ਮਠਿਆਈਆਂ ਅਤੇ ਨਮਕੀਨ ਮਿਲਣਗੇ। ਉਹਨਾਂ ਕਿਹਾ ਕਿ ਰੱਖੜੀ ਦੇ ਤਿਉਹਾਰ ਤੇ ਖਰੀਦਦਾਰੀ ਕਰਨ ਵਾਲੇ ਗਾਹਕਾਂ ਨੂੰ ਵਿਸ਼ੇਸ਼ ਡਿਸਕਾਊਂਟ ਵੀ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਪ੍ਰਿੰਸੀਪਲ ਅ, ਸੋਖੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਵਿੱਦਿਆ ਦੇ ਖੇਤਰ ਵਿੱਚ ਚਾਨਣ ਮੁਨਾਰੇ ਵਜੋਂ ਕੰਮ ਕਰਿਆ, ਹੁਣ ਉਹ ਇਸ ਜਿਹੜੀ ਰੀਅਲ ਸਟੇਟ ਦੀ ਦੁਨੀਆ ਦੇ ਵਿੱਚ ਜਾਂ ਕੰਪਲੈਕਸ ਦੀ ਦੁਨੀਆ ਵਿੱਚ ਵੱਡਾ ਮਾਰਕਾ ਮਾਰ ਰਹੇ ਨੇ। ਟੈਂਪਰਾ ਟਾਵਰ ਦੇ ਨਾਂ ਤੇ ਉਹਨਾਂ ਨੇ ਮਾਡਲ ਟਾਊਨ ਮੇਰੇ ਹਲਕੇ ਆਤਮਨਗਰ ਵਿੱਚ ਇੱਕ ਬਹੁਤ ਹੀ ਅਤੀ ਸੁੰਦਰ ਜਿਹੜਾ ਸ਼ਾਪਿੰਗ ਕੰਪਲੈਕਸ ਬਣਾਇਆ, ਜਿਹਦੇ ਵਿੱਚ ਮਲਟੀਨੈਸ਼ਨਲ ਕੰਪਨੀਆਂ ਜਿਹਦੇ ਵਿੱਚ ਆਪਣੇ ਆਊਟਲੈਟ ਖੋਲ੍ਹਣ ਲਈ ਪੱਬਾਂ ਭਾਰ ਨੇ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜਦੋਂ ਅਹ, ਹਲਦੀ ਹਲਦੀਰਾਮ ਦਾ ਸਟੋਰ ਜਿਹੜਾ ਖੁੱਲਿਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਲੁਧਿਆਣਾ, ਉਹਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ, ਲੋਕਾਂ ਨੂੰ ਚੋਇਸ ਚਾਹੀਦੀ ਆ। ਅਲੱਗ-ਅਲੱਗ ਟੇਸਟ ਜਿਹੜਾ ਉਹਨਾਂ ਦਾ ਦੇਖਣ ਦਾ ਜਿਹੜਾ ਕਰੇਜ਼ ਬੱਚੇ ਬੱਚਿਆਂ ਵਿੱਚ ਬਣ ਚੁੱਕਿਆ, ਤੇ ਅੱਜ ਹਲਦੀਰਾਮ ਦਾ ਜਿਹੜਾ ਇੱਥੇ ਆਊਟਲੈਟ ਖੁੱਲਿਆ, ਉਹਦੇ ਨਾਲ ਮਾਡਲ ਟਾਊਨ ਤੇ ਮੇਰੇ ਹਲਕੇ ਆਤਮ ਨਗਰ ਦੇ ਲੋਕਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਅਸੀਂ ਵੱਖ-ਵੱਖ ਸਟਾਲ ਤੇ ਜਾ ਕੇ ਜਿਹੜਾ ਟੇਸਟ ਵੀ ਚੈੱਕ ਕਰਿਆ, ਲਾਜਵਾਬ ਤੇ ਲਜੀਜ਼ ਟੇਸਟ ਨੇ। ਉਹਨਾਂ ਦੀ ਪ੍ਰੈਪਰੇਸ਼ਨ ਇੰਨੀ ਸੁੰਦਰ ਹੈ, ਤੇ ਜਿਹੜਾ ਜਦੋਂ ਲੈਪਟਾਪ ਤੇ ਰੇਟ ਚੈੱਕ ਕਰੇ ਤਾਂ ਉਹ ਵੀ ਬਹੁਤ ਹੀ ਵਾਜਬ ਸੀ। ਤੇ ਬਾਬਾ ਦੀਪ ਸਿੰਘ ਦੇ ਚਰਨਾਂ ਅਰਦਾਸ ਕਰਦਾ, ਪ੍ਰਿੰਸੀਪਲ ਜਿਹੜੇ ਸੋਖੀ ਸਾਹਿਬ ਨੇ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ ਇਸ ਬਿਜ਼ਨਸ ਦੇ ਵਿੱਚ ਪੂਰੀਆਂ ਬੁਲੰਦੀਆਂ ਮਿਲਣ। ਮੇਰੇ ਨਾਲ ਬਹੁਤ ਸਤਿਕਾਰਯੋਗ, ਲੁਧਿਆਣਾ ਨਹੀਂ ਪੰਜਾਬ ਮੈਂ ਕਹੂੰਗਾ, ਬਹੁਤ ਹੀ ਸਨਮਾਨਯੋਗ ਸ਼ਖਸੀਅਤ ਮਾਤਾ ਵਿਪਨਪ੍ਰੀਤ ਕੌਰ, ਉਹਨਾਂ ਦੀ ਹਾਜ਼ਰੀ ਅੱਜ ਵਿਸ਼ੇਸ਼ ਰੂਪ ਵਿੱਚ ਹੈ। ਜਦੋਂ ਜਿਵੇਂ ਸਾਧੂ ਦੇ ਚਰਨ ਪੈਣ ਨਾਲ ਜਿਹੜੀ ਹੈ ਸਾਰੀ ਧਰਤੀ ਪਵਿੱਤਰ ਹੋ ਜਾਂਦੀ ਹੈ, ਇਹਨਾਂ ਦੇ ਆਉਣ ਨਾਲ ਜਿਹੜੀ ਹੈ ਇਹ ਅੱਜ ਜਗ੍ਹਾ ਵੀ ਪਵਿੱਤਰ ਹੋਈ ਹੈ, ਤੇ ਜਿੰਨੀਆਂ ਕੋਈ ਬੈਡ ਸੋਲਸ ਨੇ, ਜਿੰਨੀਆਂ ਗੰਦੀਆਂ ਵਾਈਬ੍ਰੇਸ਼ਨ ਨੇ, ਇਹਨਾਂ ਦੀ ਹਾਜ਼ਰੀ ਨਾਲ ਇੱਥੋਂ ਅੱਜ ਉਹ ਚਲੀਆਂ ਜਾਣੀਆਂ ਤੇ ਇਹਨਾਂ ਦਾ ਕਾਰੋਬਾਰ ਬਹੁਤ ਹੀ ਬੁਲੰਦੀਆਂ ਤੇ।
ਮੈਂ ਸਭ ਤੋਂ ਪਹਿਲੇ ਤਾਂ ਅੱਜ ਦੇ ਸ਼ੁਭ ਮੌਕੇ ਦੇ ਉੱਤੇ ਤੁਹਾਡੇ ਸਭ ਭੈਣਾਂ ਭਰਾਵਾਂ ਦੇ ਆਇਆਂ ਨੂੰ ਮੈਂ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੈਂ ਦੱਸਣਾ ਚਾਹੁੰਦਾ ਕਿ ਅੱਜ ਮਾਤਾ ਵਿਪਨ ਕੌਰ ਜੀ ਦੇ ਆਸ਼ੀਰਵਾਦ ਨਾਲ ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ, ਸਾਡੇ ਵਾਰਡ ਦੇ ਕੌਂਸਲਰ ਮੌਂਟੀ ਸਚਦੇਵਾ ਜੀ, ਮੱਕੜ ਸਾਹਿਬ ਤੇ ਹੋਰ ਮੇਰੇ ਸੱਜਣ, ਪਤਵੰਤੇ ਸੱਜਣ ਜਿਹੜੇ ਨੇ, ਉਹ ਇੱਥੇ ਆਏ ਨੇ ਔਰ ਇਸ ਉਦਘਾਟਨ ਦੇ ਸ਼ੁਭ ਮੌਕੇ ਦੇ ਉੱਤੇ ਉਹਨਾਂ ਨੇ ਆ ਕੇ ਖੁਸ਼ੀ ਨੂੰ ਚਾਰ ਚੰਨ ਲਾਏ ਨੇ। ਔਰ ਅੱਗੇ ਮੈਂ ਇਹ ਕਹਿਣਾ ਚਾਹੂੰਗਾ ਕਿ ਹਲਦੀਰਾਮ ਇੱਕ ਇੰਟਰਨੈਸ਼ਨਲ ਸਟੋਰ ਹੈਗਾ। ਇਹਦੇ ਵਿੱਚ ਮਿਠਾਈਆਂ, ਬੇਕਰੀ, ਡਾਈਨਿੰਗ, ਫਾਈਨ ਡਾਈਨ ਵੀ ਹੈ ਤੇ ਔਰ ਬਹੁਤ ਲੰਬੇ ਸਮੇਂ ਤੋਂ ਇਸ ਇਲਾਕੇ ਨੂੰ ਉਡੀਕ ਸੀਗੀ ਕਿ ਹਲਦੀਰਾਮ ਸਟੋਰ ਆਏਗਾ ਔਰ ਪਰਸੋਂ, ਮਤਲਬ ਇਹ ਆ ਕਿ ਅੱਜ ਇਹਦਾ ਉਦਘਾਟਨ ਹੋਇਆ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਆਮ ਪਬਲਿਕ ਜਿਹੜੀ ਆ ਬਹੁਤ ਖੁਸ਼ ਹੈਗੀ ਆ, ਉਹ ਇੱਥੇ ਵਿਜ਼ਿਟ ਕਰ ਰਹੀ ਆ, ਬਹੁਤ ਰਸ਼ ਪੈ ਰਿਹਾ ਇੱਥੇ। ਤੇ ਇਹ ਮੈਂ ਹੋਰ ਅੱਗੇ ਕਹੂੰਗਾ ਕਿ ਸਾਰੇ ਸਾਡੇ ਇਲਾਕੇ ਦੇ ਸੱਜਣ ਇੱਥੇ ਆਣ ਤੇ ਇਸ ਸਟੋਰ ਦਾ ਲਾਹਾ ਲੈਣ।
ਸਰ, ਨਵੀਂ ਅਵੇਲੇਬਲ ਹੋ ਗਏ?
ਹਾਂਜੀ।
ਲੁਧਿਆਣਾ ਵਾਸਤੇ ਨਵੀਂ ਵੈਰਾਈਟੀ ਲੈ ਕੇ ਆਏ, ਜਿਸ ਤਰ੍ਹਾਂ ਰੱਖੜੀ ਦਾ ਤਿਉਹਾਰ ਆ ਰਿਹਾ।
ਦੇਖੋ, ਸਭ ਤੋਂ ਪਹਿਲਾਂ ਤਾਂ ਦੇਖਿਆ ਹੋਇਆ ਕਿ ਇਹ ਜਿਹੜਾ ਭੈਣ ਭਰਾ ਦਾ ਤਿਉਹਾਰ ਹੈ, ਰੱਖੜੀ ਜਿਹੜਾ ਹੈ ਜੀ, ਰੱਖੜੀ ਤਿਉਹਾਰ ਆ ਰਿਹਾ, ਰੱਖੜੀ ਵਾਸਤੇ ਇਹਨਾਂ ਦੇ ਸਪੈਸ਼ਲ ਜਿਹੜੀ ਨੇ ਆਫਰ ਹੈਗੇ ਨੇ ਜੀ ਹਲਦੀਰਾਮ ਦੇ ਜੀ।